ਕਈ ਵਾਰ ਅਜਿਹਾ ਹੁੰਦਾ ਹੈ ਕਿ ਕੋਈ ਵਿਅਕਤੀ ਇੱਕ ਤੋਂ ਜ਼ਿਆਦਾ ਸਿਮ ਵਰਤ ਰਿਹਾ ਹੁੰਦਾ ਹੈ, ਤਾਂ ਅਜਿਹੇ ਵਿੱਚ ਉਸ ਦਾ ਜਿਹੜਾ ਪ੍ਰਾਇਮਰੀ ਅਤੇ ਮੁੱਖ ਸਿਮ ਹੁੰਦਾ ਹੈ, ਉਸ ਦੇ ਵਿੱਚ ਰਿਚਾਰਜ ਨੇ ਜਿਹੜੇ ਉਸ ਦੇ ਵੱਲੋਂ ਰੈਗੂਲਰ ਕਰਵਾ ਦਿੱਤੇ ਜਾਂਦੇ ਨੇ, ਲੇਕਿਨ ਜਿਹੜਾ ਸਿਮ ਉਹ ਪ੍ਰਾਇਮਰੀ ਨਹੀਂ ਬਲਕਿ ਸੈਕੰਡਰੀ ਤੌਰ 'ਤੇ, ਯਾਨੀ ਕਿ ਇੱਕ ਐਕਸਟਰਾ ਨੰਬਰ ਵਰਤ ਰਿਹਾ ਹੁੰਦਾ ਏ, ਕਈ ਵਾਰ ਉਹਨਾਂ ਨੰਬਰਾਂ ਦੇ ਵਿੱਚ ਰਿਚਾਰਜ ਨੇ ਜਿਹੜੇ ਉਹ ਸਮੇਂ ਸਿਰ ਨਹੀਂ ਹੋ ਪਾਉਂਦੇ ਅਤੇ ਕਈ ਵਾਰ ਸਿਮ ਬੰਦ ਹੋਣ ਤੱਕ ਨੌਬਤ ਆ ਜਿਹੜੀ ਉਹ ਆ ਜਾਂਦੀ ਆ। ਤਾਂ ਹੁਣ ਇਸ ਦਾ ਇੱਕ ਟੈਲੀਕਾਮ ਕੰਪਨੀ ਦੇ ਵੱਲੋਂ ਹੱਲ ਕੱਢ ਲਿਆ ਗਿਆ ਹੈ। ਇੱਕ Recharge Plan ਆ ਜਿਹੜਾ ਉਹ ਅਜਿਹਾ ਲਿਆਂਦਾ ਗਿਆ ਹੈ ਜਿਸ ਨੇ ਕਈ ਲੋਕਾਂ ਦੀ ਟੈਨਸ਼ਨ ਖਤਮ ਕਰ ਦਿੱਤੀ ਹੈ, ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਆਪਣੇ ਘਰ ਜ਼ਰੂਰਤਾਂ ਦੇ ਲਈ ਫੋਨ ਰੱਖੇ ਹੋਏ ਨੇ ਜਾਂ ਫਿਰ ਕੋਈ ਨਾ ਕੋਈ ਸਥਿਤੀ ਅਜਿਹੀ ਹੈ ਕਿ ਉਹਨਾਂ ਨੂੰ ਇੱਕ ਸਿਮ ਹੋਰ ਰੱਖਣਾ ਪੈਂਦਾ ਹੈ, ਜਾਂ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਫਿਰ ਘਰੇ ਰਹਿਣ ਵਾਲੇ ਕੁਝ ਹੋਰ ਲੋਕ ਜਿਨ੍ਹਾਂ ਨੂੰ ਫੋਨ ਦੀ ਜ਼ਰੂਰਤ ਹੋਵੇ, ਉਹਨਾਂ ਦੇ ਵਾਸਤੇ ਇਹ ਖਾਸ ਪਲਾਨ ਆ ਜਿਹੜਾ ਉਹ ਪੇਸ਼ ਕੀਤਾ ਗਿਆ ਹੈ। ਤਾਂ ਇਸ ਰਿਚਾਰਜ ਦੇ ਨਾਲ ਗਿਆਰਾਂ ਮਹੀਨੇ ਤੱਕ ਕੋਈ ਵੀ ਟੈਨਸ਼ਨ ਨਹੀਂ ਰਹਿਣੀ। ਨੌ ਸੌ ਰੁਪਏ ਤੋਂ ਵੀ ਘੱਟ ਕੀਮਤ ਦੇ ਉੱਤੇ ਇਹ ਪਲਾਨ ਆ ਜਿਹੜਾ ਉਹ ਜੀਓ ਕੰਪਨੀ ਦੇ ਵੱਲੋਂ ਲਾਗੂ ਕੀਤਾ ਗਿਆ ਹੈ, ਲਾਂਚ ਕੀਤਾ ਗਿਆ ਹੈ। ਤਾਂ ਭਾਰਤ ਦੀ ਵੱਡੀ ਟੈਲੀਕਾਮ ਆਪਰੇਟਰ ਕੰਪਨੀ ਰਿਲਾਇੰਸ ਜੀਓ ਨੇ ਆਪਣੇ ਗਾਹਕਾਂ ਦੇ ਲਈ ਇੱਕ ਲੰਮੀ ਮਿਆਦ ਵਾਲਾ ਨਵਾਂ ਪਲਾਨ ਪੇਸ਼ ਕੀਤਾ ਹੈ। ਤਾਂ ਗਿਆਰਾਂ ਮਹੀਨਿਆਂ ਦੀ ਵੈਲਿਡਿਟੀ ਇਸ ਪਲਾਨ ਦੀ ਰੱਖੀ ਗਈ ਹੈ ਅਤੇ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਇਹ ਸੁਵਿਧਾ ਗਾਹਕਾਂ ਨੂੰ ਦਿੱਤੀ ਜਾਵੇਗੀ। ਇਹ ਉਹਨਾਂ ਉਪਭੋਗਤਾਵਾਂ ਲਈ ਬਹੁਤ ਜ਼ਰੂਰੀ ਪਲਾਨ ਮੰਨਿਆ ਜਾ ਰਿਹਾ ਹੈ ਜਿਹੜੇ ਕੁਝ ਹਫ਼ਤਿਆਂ ਜਾਂ ਫਿਰ ਮਹੀਨਿਆਂ ਵਿੱਚ ਰਿਚਾਰਜ ਨਹੀਂ ਕਰਨਾ ਚਾਹੁੰਦੇ। ਤਾਂ ਇਸ ਦੇ ਵਿੱਚ ਚੌਵੀ ਜੀ ਬੀ ਡੇਟਾ ਹੈ ਜਿਹੜਾ ਉਹ ਸਾਰੇ ਉਪਭੋਗਤਾਵਾਂ ਨੂੰ ਉਪਲਬਧ ਹੋਵੇਗਾ। ਤਾਂ ਚੌਵੀ ਜੀ ਬੀ ਦਾ ਡਾਟਾ ਇਸ ਪਲਾਨ ਦੇ ਵਿੱਚ ਰੱਖਿਆ ਗਿਆ ਹੈ। ਹਾਲਾਂਕਿ ਜਿਹੜੇ ਲੋਕ ਬਹੁਤ ਜ਼ਿਆਦਾ ਯੂਸੇਜ ਕਰਦੇ ਨੇ, ਉਹਨਾਂ ਲੋਕਾਂ ਦੇ ਲਈ ਇਹ ਪਲਾਨ ਨਹੀਂ ਹੈ, ਲੇਕਿਨ ਇਹ ਸੈਕੰਡਰੀ ਸਿਮ ਵਰਤਣ ਵਾਲਿਆਂ ਲਈ ਕਾਫੀ ਸਹੂਲਤ ਪ੍ਰਦਾਨ ਕਰਨ ਵਾਲਾ ਪਲਾਨ ਹੈ, ਜਾਂ ਫਿਰ ਜਿਹੜੇ ਲੋਕ ਸਿਰਫ ਕਾਲਿੰਗ ਵਾਸਤੇ ਜਾਂ ਫਿਰ ਹਲਕੀ ਵੈਬ ਬਰਾਊਜ਼ਿੰਗ ਵਾਸਤੇ ਆਪਣਾ ਇੰਟਰਨੈਟ ਜਾਂ ਫਿਰ ਫੋਨ ਵਰਤਦੇ ਨੇ, ਉਹਨਾਂ ਵਾਸਤੇ ਇਹ ਪਲਾਨ ਲਾਭਦਾਇਕ ਸਿੱਧ ਹੋ ਸਕਦਾ ਹੈ। ਤਾਂ ਸਧਾਰਨ ਕੰਮਾਂ ਕਾਰਾਂ ਵਾਲੇ ਵਿਅਕਤੀ ਜਾਂ ਫਿਰ ਉਹ ਵਿਅਕਤੀ ਜਿਨ੍ਹਾਂ ਨੇ ਸਿਰਫ ਇੱਕ ਦੂਜੇ ਨੂੰ ਫੋਨ ਹੀ ਕਰਨਾ ਹੈ, ਉਹਨਾਂ ਦੇ ਵਾਸਤੇ ਇਹ ਪਲਾਨ ਕਾਫੀ ਜ਼ਿਆਦਾ ਲਾਹੇਵੰਦ ਹੈ। ਇਹ ਵੀ ਗੱਲ ਧਿਆਨ ਦੇਣ ਯੋਗ ਹੈ ਕਿ ਲੰਮੇ ਸਮੇਂ ਦੇ ਪਲਾਨ ਵਿੱਚ ਸਿਰਫ ਚੋਣਵੇਂ ਉਪਭੋਗਤਾ ਹੀ ਇਸ ਦੇ ਲਈ ਚੁਣੇ ਜਾ ਸਕਦੇ ਨੇ, ਹਰ ਇੱਕ ਨੂੰ ਇਸ ਦਾ ਲਾਭ ਨਹੀਂ ਹੋ ਸਕਦਾ। ਤਾਂ ਅੱਠ ਸੌ ਪਚਾਨਵੇਂ ਰੁਪਏ ਦਾ ਪਲਾਨ ਸਿਰਫ ਜੀਓ ਫੋਨ ਅਤੇ ਜੀਓ ਭਾਰਤ ਫੋਨ ਦੇ ਲਈ ਉਪਲਬਧ ਹੈ। ਮਤਲਬ ਕਿ ਇਸ ਪਲਾਨ ਨੂੰ ਤੁਸੀਂ ਆਮ ਫੋਨ ਦੇ ਵਿੱਚ ਨਹੀਂ ਵਰਤ ਸਕਦੇ। ਅਗਰ ਤੁਹਾਡੇ ਕੋਲ ਸਮਾਰਟਫੋਨ ਹੈ ਜਾਂ ਫਿਰ ਤੁਹਾਡੇ ਕੋਲ ਕੋਈ ਹੋਰ ਫੋਨ ਹੈ, ਤਾਂ ਤੁਸੀਂ ਉਸ ਦੇ ਵਿੱਚ ਇਹ ਰਿਚਾਰਜ ਨਹੀਂ ਕਰਵਾ ਸਕਦੇ। ਇਹ ਰਿਚਾਰਜ ਕੇਵਲ ਜੀਓ ਫੋਨ ਵਰਤਣ ਵਾਲਿਆਂ ਵਾਸਤੇ ਹੀ ਲਾਗੂ ਕੀਤਾ ਗਿਆ ਏ। ਤਾਂ ਉਹ ਲੋਕ ਜਿਹੜੇ ਜੀਓ ਦਾ ਫੋਨ ਇਸਤੇਮਾਲ ਕਰਦੇ ਨੇ, ਉਹਨਾਂ ਵਾਸਤੇ ਇਹ ਪਲਾਨ ਜ਼ਰੂਰ ਵੱਡੀ ਰਾਹਤ ਵਾਲਾ ਹੈ। ਜੀਓ ਕੋਲ ਹੁਣ ਹਰ ਤਰ੍ਹਾਂ ਦੇ ਉਪਭੋਗਤਾਵਾਂ ਦੇ ਲਈ ਵੱਖੋ ਵੱਖ ਰਿਚਾਰਜ ਪਲਾਨ ਨੇ, ਜਿਨ੍ਹਾਂ ਦੇ ਵਿੱਚ unlimited plan, tour unlimited upgrade plan, annual plan, annual data pack, Jio phone ਅਤੇ ਜੀਓ ਫੋਨ ਪਲਾਨ ਆਦਿ ਨੇ ਜਿਹੜੇ ਉਹ ਨਿਰਧਾਰਿਤ ਕੀਤੇ ਗਏ ਨੇ। ਇਸੇ ਤਰ੍ਹਾਂ ਦੇ ਹੋਰ ਵੀ ਕਈ ਪਲਾਨ ਨੇ ਜਿਹੜੇ ਉਹ ਜੀਓ ਆਪਣੇ ਕਸਟਮਰਸ ਦੇ ਲਈ ਲੈ ਕੇ ਆਇਆ ਹੈ।